ਫਤਿਹ।
ਹੋਰ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਦਰਬਾਰ ਸਾਹਿਬ 'ਚ ਦੇਗ ਨਹੀਂ ਛਕਣੀ, ਦੇਗ ਬਾਹਰ ਜਾ ਕੇ ਛਕਣੀ ਹੈ। ਜੋ ਆਪਣੇ ਅਸੂਲ ਬਣੇ ਹੈ, ਉਹ ਅਸੂਲਾਂ ਤੇ ਆਪਾਂ ਪੱਕੇ ਰਹਿਣਾ ਹੈ। ਤੇ ਦੇਗ ਸਭ ਸੰਗਤਾਂ ਨੇ ਬਾਹਰ ਜਾ ਕੇ ਛਕਣੀ, ਦੇਗ ਲੈ ਲਓ ਤੇ ਸੇਵਾ ਆਪੋ ਆਪਣੀ ਪਾ ਦਿਓ, ਸੇਵਾ ਮਨਜ਼ੂਰ ਕਰਨੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਫੌਜੀ ਦਾ ਤਾਂ ਉਹਦਾ ਵੀ ਸਤਿਕਾਰ ਹੈਗਾ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਗੁਰੂ ਦੀਆਂ ਸੰਗਤਾਂ ਨੂੰ ਬੇਨਤੀ ਆ ਭਾਈ, ਗੁਰਧਾਮਾਂ ਦੇ ਕਰਮਾਂ ਭਾਗਾਂ ਬਿਨਾਂ ਨਹੀਂ ਆਇਆ ਜਾਂਦਾ। ਭਾਵਾਂ ਤਖਤ ਪਟਨਾ ਸਾਹਿਬ ਤੋਂ 100 ਕਿਲੋਮੀਟਰ ਦੀ ਦੂਰੀ ਆ, ਪਰ ਹਰ ਇੱਕ ਸੰਗਤਾਂ ਨਹੀਂ ਆਉਂਦੀਆਂ। ਵੱਡੇ ਭਾਗ ਆ ਸੰਗਤ ਜਨਾਂ ਦੇ, ਜਿਨ੍ਹਾਂ ਨੇ ਗੁਰੂ ਸਾਹਿਬਾਂ ਦੇ ਪੁਰਾਤਨ ਪੁਰਾਣੇ ਦਰਬਾਰ ਆ, ਅਮਰ ਨਿਸ਼ਾਨੀਆਂ ਖੜੀਆਂ ਤੇ ਸੰਗਤਾਂ ਨੇ ਅੱਜ ਆ ਕੇ ਦਰਸ਼ਨ ਕੀਤੇ ਆ। ਵੱਡੇ ਭਾਗਾਂ ਦੀ ਨਿਸ਼ਾਨੀ ਆ। ਸਤਿਗੁਰਾਂ ਅੱਗੇ ਇੱਕ ਮਨ ਚਿੱਤ ਹੋ ਕੇ ਅਰਦਾਸ ਬੇਨਤੀ ਕਰੀਏ। ਸਤਿਗੁਰੂ ਅਰਦਾਸ ਬੇਨਤੀ ਪ੍ਰਵਾਨ ਕਰਦੇ ਆ, ਖਾਲੀ ਨਹੀਂ ਮੋੜਦੇ। ਸਤਿਗੁਰਾਂ ਨੇ ਇਸ ਏਰੀਏ ਦਾ ਬਹੁਤ ਵੱਡਾ ਗੁਰੂ ਨਾਨਕ ਦੇਵ ਮਹਾਰਾਜ ਨੇ ਮਾਣ ਰੱਖਿਆ। ਕਹਿੰਦੇ ਸਾਰੇ ਦੇ ਸਾਰੇ ਕੁੰਡ ਗਰਮ ਆ, ਜਲ ਠੰਡਾ ਕਿੱਥੋਂ ਛਕੀਏ? ਤੇ ਮੇਰੇ ਸਤਿਗੁਰੂ ਨੇ ਇਸ ਜਗ੍ਹਾ ਤੇ ਠੰਡੇ ਜਲ ਦਾ ਕੁੰਡ ਸੀ ਜਿਹੜਾ ਸੀਤਲ ਜਲ ਦਾ, ਉਹ ਪ੍ਰਗਟ ਕਰ ਦਿੱਤਾ। ਅੱਜ ਵੀ ਮੌਜੂਦ ਆ, ਸੰਗਤਾਂ ਜਲ ਛਕਦੀਆਂ, ਦਰਸ਼ਨ ਕਰਦੀਆਂ। ਜਿਉਂ ਜੀਵ ਜਨਮ ਲੈ ਕੇ ਮਾਤ ਲੋਕ ਤੇ ਆਉਂਦਾ ਹੈ ਤੇ ਕੰਨਾਂ ਵਿੱਚ ਆਵਾਜ਼ਾਂ ਪੈਣ ਲੱਗ ਜਾਂਦੀਆਂ, ਆਈਂ ਭੱਜ ਕੇ, ਜਾਈਂ ਭੱਜ ਕੇ, ਤੇ ਉਹਦਾ ਵੀ ਖਿਆਲ ਉਹੋ ਜਿਹਾ ਹੋ ਜਾਂਦਾ ਤੇ ਨਾਮ ਤੋਂ ਵਿਸਰ ਜਾਂਦਾ ਹੈ। ਤੇ ਸਤਿਗੁਰਾਂ ਨੇ ਤਾਂ ਨਾਮ ਜਪਣ ਵਾਸਤੇ ਭੇਜਿਆ ਸੀ, ਸੇਵਾ ਕਰਨ ਵਾਸਤੇ ਭੇਜਿਆ ਸੀ, ਪਰ ਇੱਥੇ ਆ ਕੇ ਜੀਵ ਭੁੱਲ ਜਾਂਦਾ ਸਾਧ ਸੰਗਤ ਜੀ। ਤੇ ਮਹਾਰਾਜ ਨੇ ਜਿੱਦੇ ਆਪਾਂ ਨੂੰ ਮਾਤ ਲੋਕ ਤੇ ਭੇਜਿਆ, ਮਿਰਤ ਮੰਡਲ ਤੇ ਭੇਜਿਆ, ਉਹਦੇ ਸਤਿਗੁਰੂ ਕਹਿੰਦੇ ਮਰਨ ਲਿਖਾਏ ਮੰਡਲ ਮੇ ਆਏ। ਪਹਿਲਾਂ ਮਰਨ ਲਿਖਾਇਆ, ਫੇਰ ਜੀਵ ਮਾਤ ਲੋਕ ਵਿੱਚ ਆਇਆ ਤੇ ਕੰਮਾਂ ਕਾਰਾਂ ਦੇ ਵਿੱਚ ਰੁੱਝ ਕੇ ਅਸੀਂ ਉਹਦਾ ਨਾਮ ਜਪਣਾ ਭੁੱਲ ਗਏ ਤੇ ਸਤਿਗੁਰੂ ਤੋਂ ਵਿਛੜ ਕੇ ਸੁੱਖ ਨਹੀਂ ਮਿਲ ਸਕਦਾ।
ਤੇ ਕਿੱਡਾ ਵੱਡਾ ਸਤਿਗੁਰਾਂ ਦਾ ਦਰਬਾਰ ਆ, ਸੰਗਤਾਂ ਦਰਸ਼ਨ ਕਰਨ ਨੂੰ ਆਈਆਂ। ਸਤਿਗੁਰੂ ਸਾਰੀਆਂ ਸੰਗਤਾਂ ਤੇ ਕਿਰਪਾ ਕਰਨ, ਬਖਸ਼ਿਸ਼ਾਂ ਕਰਨ, ਮਿਹਰਾਂ ਕਰਨ, ਦਰੋਂ ਘਰੋਂ ਗੁਰਸਿੱਖੀ ਜੀਵਨ ਤੇ ਨਾਮ ਦਾਨ ਦੀਆਂ ਦਾਤਾਂ ਵੰਡ ਕੇ ਸਤਿਗੁਰੂ ਸੰਗਤਾਂ ਨੂੰ ਨਜ਼ਰੇ ਨਜ਼ਰ ਨਿਹਾਲ ਕਰਨ। ਜੇ ਗੱਲਾਂ ਨਾਲ ਆਪਾਂ ਆਖੀਏ ਸਿੱਖੀ ਵਧ ਜੂ, ਗੱਲਾਂ ਨਾਲ ਨਹੀਂ ਵਧਦੀ। ਬੱਚਾ ਕਿਸੇ ਦੇ ਘਰੇ ਜਨਮ ਲੈਂਦਾ ਹੈ, ਉਹਨੂੰ ਕੇਸਾਧਾਰੀ ਬਣਾਇਆ ਜਾਵੇ, ਗੁਰੂ ਵਾਲਾ ਬਣਾਇਆ ਜਾਵੇ, ਉਹਦਾ ਜੂੜਾ ਰੱਖਿਆ ਜਾਵੇ, ਕੇਸ ਰੱਖੇ ਜਾਣ, ਤੇ ਤਾਂ ਹੀ ਸਿੱਖੀ ਵਧ ਸਕਦੀ ਹੈ। ਤੇ ਗੁਰੂ ਨਾਨਕ ਮਹਾਰਾਜ ਨੇ ਸਿੱਖੀ ਦਾ ਬੂਟਾ ਲਾਇਆ ਹੈ। ਅੱਠ ਪਾਤਸ਼ਾਹੀਆਂ ਨੇ ਜਲ ਪਾ ਕੇ ਇਹਨੂੰ ਪਾਲਿਆ ਹੈ, ਕਿੱਡੀਆਂ ਕਿੱਡੀਆਂ ਕੁਰਬਾਨੀਆਂ ਕੀਤੀਆਂ। ਤੇ ਸਤਿਗੁਰੂ ਬਾਜਾਂ ਵਾਲੇ ਆਪਾਂ ਨੂੰ ਸਿੱਖੀ ਦੀ ਦੇਣ ਦੇ ਕੇ ਗਏ ਆ। ਜੁਗੋ ਜੁਗ ਅਟੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾ ਕੇ ਗਏ ਆ। ਅਸੀਂ ਸਤਿਗੁਰੂ ਦੇ ਲੜ ਲੱਗੇ ਰਹਿਣਾ, ਸਤਿਗੁਰੂ ਨੂੰ ਸੀਸ ਝੁਕਾਉਂਦੇ ਰਹਿਣਾ, ਸਤਿਗੁਰੂ ਦੇ ਸਨਮੁਖ ਬਹਿ ਕੇ ਹਾਜ਼ਰੀ ਭਰਦੇ ਰਹਿਣਾ। ਫਿਰ ਸਤਿਗੁਰੂ ਕਿਰਪਾ ਕਰਦਾ ਹੈ, ਫਿਰ ਸਤਿਗੁਰੂ ਬਖਸ਼ਿਸ਼ਾਂ ਕਰਦਾ ਹੈ, ਫਿਰ ਸਤਿਗੁਰੂ ਮਿਹਰਾਂ ਕਰਦਾ ਹੈ। ਗੱਜ ਕੇ ਬੁਲਾ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।